ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ malout live ਤੇ ਇਸ ਟਾਈਮ ਦੀਆਂ ਤੁਹਾਨੂੰ ਮਲੋਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਅਸੀਂ ਤੁਹਾਡੇ ਨਾਲ ਜਾਣਕਾਰੀ ਅਸੀਂ ਸਾਂਝੀ ਕਰ ਰਹੇ ਹਾਂ। ਅੱਜ ਮਲੋਟ ਦੇ ਵਿੱਚ ਜਿਹੜਾ ਬਲੈਕ ਆਊਟ ਨਹੀਂ ਹੋਵੇਗਾ ਤੇ ਜਿਹੜੀਆਂ ਦੁਕਾਨਾਂ ਬੰਦ ਦਾ ਜਿਹੜਾ ਫੈਸਲਾ ਉਹ ਜਿਹੜਾ ਵਾਪਸ ਲੈ ਲਿੱਤਾ ਗਿਆ। ਤੁਸੀਂ ਤਸਵੀਰਾਂ ਜਿਹੜੀਆਂ ਦੇਖ ਰਹੇ ਹੋ, ਮਲੋਟ ਦੇ ਵਿੱਚ ਦੁਕਾਨਾਂ ਜਿਹੜੀਆਂ ਖੁੱਲੀਆਂ ਹੋਈਆਂ ਨੇ। ਸੋ ਤੁਹਾਨੂੰ ਜਾਣਕਾਰੀ ਦੱਸ ਦਿੰਦੇ ਹਾਂ ਕਿ ਜਿਹੜੀ ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਜੰਗ, ਜਿਹੜੀ ਤਣਾਅਪੂਰਨ ਜਿਹੜਾ ਮਾਹੌਲ ਬਣਿਆ ਹੋਇਆ ਸੀ, ਅੱਜ ਰਾਸ਼ਟਰਪਤੀ ਅਮਰੀਕਾ ਦੇ ਉਹਨਾਂ ਦੇ ਵੱਲੋਂ ਜਿਹੜਾ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਸਮਝੌਤਾ ਹੋ ਚੁੱਕਿਆ, ਇਹ ਜੰਗ ਜਿਹੜੀ ਹੈ ਰੁਕ ਚੁੱਕੀ ਹੈ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਡੀਸੀ ਸਾਹਿਬ ਵੱਲੋਂ ਜਿਹੜਾ ਪਹਿਲਾ ਜਿਹੜਾ ਬਿਆਨ ਆਇਆ ਸੀ ਕਿ ਜਿਹੜੀਆਂ ਦੁਕਾਨਾਂ ਜਿਹੜੀਆਂ 7 ਵਜੇ ਬੰਦ ਹੋ ਜਾਣਗੀਆਂ ਮਲੋਟ ਤੇ ਪੂਰੇ ਜ਼ਿਲ੍ਹੇ ਦੇ ਸਮੇਤ, ਮਲੋਟ ਦੇ ਨਾਲ ਨਾਲ ਜਿਹੜੇ ਜ਼ਿਲ੍ਹੇ ਵੀ ਸਮੇਤ ਪੂਰੇ ਦੁਕਾਨਾਂ ਜਿਹੜੀਆਂ ਬੰਦ ਹੋ ਜਾਣਗੀਆਂ। ਸੋ ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ, ਤੁਹਾਨੂੰ ਮਲੋਟ ਦੇ ਬਾਜ਼ਾਰਾਂ ਦੇ ਤਸਵੀਰਾਂ ਨੇ, ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। 7 ਵਜੇ ਤੱਕ ਜਿਹੜਾ ਕਿਹਾ ਗਿਆ ਸੀ ਦੁਕਾਨਾਂ ਬੰਦ ਦਾ, ਉਹ ਜਿਹੜਾ ਫੈਸਲਾ ਹੈ ਵਾਪਸ ਲੈ ਲਿੱਤਾ ਗਿਆ। ਤਸਵੀਰਾਂ ਦਿਖਾ ਰਹੇ ਹਾਂ, ਮਲੋਟ ਦੇ ਵਿੱਚ ਬਲੈਕ ਆਊਟ ਨਹੀਂ ਹੋਵੇਗਾ। ਪੂਰੇ ਪੰਜਾਬ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਬਲੈਕ ਆਊਟ ਹੁਣ ਨਹੀਂ ਹੋਵੇਗਾ ਕਿਉਂਕਿ ਜੰਗ ਜਿਹੜੀ ਹੈ ਰੁਕ ਚੁੱਕੀ ਆ। ਸੋ ਤੁਹਾਨੂੰ ਤਸਵੀਰਾਂ ਜਿਹੜੀਆਂ ਅਸੀਂ ਮਲੋਟ ਦੇ ਵੱਖ-ਵੱਖ ਬਾਜ਼ਾਰਾਂ ਦੀਆਂ ਦਿਖਾ ਰਹੇ ਹਾਂ, ਤੁਸੀਂ ਮਾਹੌਲ ਜਿਹੜਾ ਦੇਖ ਸਕਦੇ ਹੋ। ਦੁਕਾਨਾਂ ਤੁਹਾਨੂੰ ਖੁੱਲੀਆਂ ਹੋਈਆਂ ਨਜ਼ਰ ਆਉਣਗੀਆਂ, ਕੁਝ ਦੁਕਾਨਾਂ ਬੰਦ ਜ਼ਰੂਰ ਨਜ਼ਰ ਆ ਰਹੀਆਂ ਹੋਣਗੀਆਂ ਤੁਹਾਨੂੰ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਨੂੰ malout live ਤੇ ਦਿਖਾ ਰਹੇ ਹਾਂ। ਜਿਹੜਾ ਫੈਸਲਾ ਜਿਹੜਾ ਵਾਪਿਸ ਲੈ ਲਿੱਤਾ ਗਿਆ, 7 ਵਜੇ ਜਿਹੜਾ ਦੁਕਾਨਾਂ ਬੰਦ ਦਾ ਜਿਹੜਾ ਫੈਸਲਾ ਸੀ, ਤੁਸੀਂ ਵੇਖ ਸਕਦੇ ਹੋ। ਹਾਲਾਂਕਿ ਆਪਣੇ ਵਾਲੇ ਪਾਸੇ ਜਿਹੜਾ ਮਾਹੌਲ ਉੱਦਾਂ ਦਾ ਨਹੀਂ ਹੈਗਾ, ਫਿਰ ਵੀ ਜਿਹੜਾ ਸਥਿਤੀ ਨੂੰ ਦੇਖ ਕੇ ਜਿਹੜਾ ਬਲੈਕ ਆਊਟ 2 ਦਿਨ ਜਿਹੜਾ ਹੋਇਆ ਸੀ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਲੋਟ ਸ਼ਹਿਰ ਦੀਆਂ। ਜਿਹੜਾ ਫੈਸਲਾ ਜਿਹੜਾ ਵਾਪਸ ਲੈ ਲਿੱਤਾ ਗਿਆ, ਤੁਸੀਂ ਦੁਕਾਨਾਂ ਜਿਹੜੀਆਂ ਖੋਲ ਸਕਦੇ ਹੋ ਜਿਨ੍ਹਾਂ ਨੇ ਬੰਦ ਵੀ ਕੀਤੀਆਂ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ malout live ਤੇ।
ਕੋਈ ਦੁਕਾਨਾਂ ਜਿਹੜੀਆਂ ਬੰਦ ਜ਼ਰੂਰ ਨਜ਼ਰ ਆ ਰਹੀਆਂ ਨੇ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਾਲਾਂਕਿ ਹੋ ਸਕਦਾ ਹੈ ਕਈਆਂ ਕੋਲ ਜਾਣਕਾਰੀ ਨਹੀਂ ਪਹੁੰਚੀ ਤਾਂ ਉਸ ਕਰਕੇ ਹੋ ਸਕਦਾ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੇਨ ਬਾਜ਼ਾਰ ਦੀਆਂ।